ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਦੇਸਾਂ ਵਿਦੇਸਾਂ ਦੇ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਹੁਣ ਅਸੀਂ ਜਾ ਰਹੇ ਹਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਭਗਤੀ ਕੀਤੀ। ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਆ ਜਿੱਥੋਂ ਮੱਖਣ ਸ਼ਾਹ ਲਬਾਣੇ ਦਾ ਬੇੜਾ ਬੰਨੇ ਲਾਇਆ ਸੀ ਮੇਰੇ ਸਤਿਗੁਰਾਂ ਨੇ। ਆਪ ਸਾਰੇ ਇਤਿਹਾਸ ਦੇ ਨਾਲ ਜਾਣੂ ਹੀ ਹੋ, ਮੈਂ ਕੌਣ ਹੁੰਦਾ ਦੱਸਣ ਵਾਲਾ। ਤੇ ਚਲੋ ਜਿੰਨਾ ਕੁ ਸਾਨੂੰ ਜਾਣਕਾਰੀ ਇੰਨੀ ਕੁ ਦੱਸਦੀ ਕਿ ਮੱਖਣ ਸ਼ਾਹ ਲਬਾਣਾ ਕਹਿੰਦੇ ਇੱਕ ਲੂਣ ਦਾ ਵਪਾਰੀ ਸੀਗਾ ਤੇ ਉਹਦਾ ਬੇੜਾ ਸਮੁੰਦਰ ਦੇ ਵਿੱਚ ਡੁੱਬਦਾ ਜਾ ਰਿਹਾ ਸੀ। ਤੇ ਜਿਹੜਾ ਬੇੜੇ ਨੂੰ ਚਲਾਉਣ ਵਾਲਾ ਮਲਾਹ ਸੀ ਨਾ, ਜਿਹੜਾ ਪਾਇਲਟ ਸੀਗਾ, ਉਹ ਹੱਥ ਖੜੇ ਕਰ ਗਿਆ। ਕਹਿੰਦਾ ਕਿ ਬੇਵਾਹ ਹੋ ਗਈ, ਸਾਡਾ ਬੇੜਾ ਡੁੱਬ ਜਾਣਾ ਵਾ, ਜੇ ਕੋਈ ਚਾਰਾ ਹੁੰਦਾ ਤੇ ਕਰ ਲੋ। ਮੱਖਣ ਸ਼ਾਹ ਲਬਾਣੇ ਨੇ ਕਿਸੇ ਨੇ ਆਖਿਆ ਕਿ ਤੁਸੀਂ ਨੌਵੀਂ ਜੋਤ ਨੂੰ ਯਾਦ ਕਰੋ, ਹੋ ਸਕਦਾ ਤੁਹਾਡਾ ਬੇੜਾ ਬੰਨੇ ਲੱਗ ਜੇ। ਤੇ ਮੱਖਣ ਸ਼ਾਹ ਲਬਾਣੇ ਨੇ ਗਲ ਵਿੱਚ ਪਾਇਆ ਪੱਲਾ ਤੇ ਸਤਿਗੁਰਾਂ ਨੂੰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਂ ਤੇਰੇ ਪੰਜ ਸੌ ਮੋਹਰਾਂ ਲੈ ਕੇ ਆਉਂਗਾ ਤੇ ਮੇਰਾ ਬੇੜਾ ਬੰਨੇ ਲਾ ਦਿਓ। ਤੇ ਉਹਨਾਂ ਨੇ ਇੱਕ ਮਨ ਚਿੱਤ ਹੋ ਕੇ ਅਰਦਾਸ ਕੀਤੀ, ਜਨ ਬਣ ਕੇ ਅਰਦਾਸ ਕੀਤੀ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਨ ਬਣ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰਾ ਬੇੜਾ ਬੰਨੇ ਲਾ ਦਿਓ। ਤੇ ਸਤਿਗੁਰਾਂ ਦੀ ਮਹਾਨ ਮਹਾਨ ਕਿਰਪਾ ਹੋਈ ਤੇ ਬੇੜਾ ਬੰਨੇ ਲੱਗ ਗਿਆ ਮੱਖਣ ਸ਼ਾਹ ਲਬਾਣੇ ਦਾ। ਉਹ ਪਹੁੰਚਾ ਫਿਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆਪਣੀ ਸੁੱਖਣਾ ਲਾਹੁਣ ਵਾਸਤੇ। ਅੱਗੇ ਕੀ ਵੇਖਦਾ ਕਿ ਪਖੰਡੀ ਸਾਧੂ ਬੈਠੇ ਆ। ਕਹਿੰਦਾ ਨੌਵਾਂ ਗੁਰੂ ਕਿਹੜਾ ਹੋਊਗਾ? ਫਿਰ ਮਨ 'ਚ ਸੋਚਿਆ ਚੱਲ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੰਦੇ, ਜਿਹੜਾ ਨੌਵਾਂ ਹੋਊਗਾ ਆਪੇ ਬੋਲ ਪਊਗਾ। ਉਹਨੇ ਪੰਜ ਪੰਜ ਰੱਖ ਕੇ ਮੱਥਾ ਟੇਕ ਦਿੱਤਾ, ਕੋਈ ਬੋਲਿਆ ਨਹੀਂ। ਫਿਰ ਕਿਸੇ ਨੂੰ ਪੁੱਛਣਾ ਕੀਤਾ ਵੀ ਇੱਥੇ ਹੋਰ ਵੀ ਕੋਈ ਸਾਧੂ ਹੈਗਾ? ਕਿਸੇ ਨੇ ਆਖਿਆ ਕਿ ਭੋਰੇ ਦੇ ਵਿੱਚ ਇੱਕ ਤੇਗਾ ਤੇਗਾ ਨਾਂ ਦਾ ਕਰਕੇ ਸਾਧੂ ਰਹਿੰਦਾ, ਉਹ ਪਹਿਰ ਰਾਤ ਦੇ ਨਾਲ ਬਾਹਰ ਨਿਕਲਦਾ ਵਾ, ਉਹ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਸਾਧ ਸੰਗਤ ਜੀ, ਮੱਖਣ ਸ਼ਾਹ ਲਬਾਣਾ ਗਿਆ ਫਿਰ ਭੋਰੇ ਦੇ ਵਿੱਚ, ਦਰਵਾਜ਼ਾ ਖੋਲ੍ਹਿਆ ਤੇ ਸਤਿਗੁਰੂ ਭਗਤੀ 'ਚ ਬੈਠੇ ਆ ਤੇ ਮੱਖਣ ਸ਼ਾਹ ਲਬਾਣੇ ਨੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਤੇ ਸਤਿਗੁਰੂ ਜੀ ਹੱਸੇ, ਸਤਿਗੁਰੂ ਜੀ ਮੁਸਕਰਾਏ, ਕਹਿਣ ਲੱਗੇ ਜਦੋਂ ਅਰਦਾਸ ਕੀਤੀ ਉਦੋਂ ਪੰਜ ਸੌ ਸੁੱਖੀਆਂ ਸੀ, ਹੁਣ ਪੰਜ ਰੱਖ ਕੇ ਹੀ ਮੱਥਾ ਟੇਕ ਦਿੱਤਾ ਹੀ ਉਹ। ਤੇ ਸਤਿਗੁਰਾਂ ਨੇ ਆਪਣੇ ਮੋਢੇ ਤੋਂ ਪੱਲਾ ਪਛਾਂ ਕੀਤਾ, ਕੱਪੜਾ ਪਛਾਂ ਕੀਤਾ, ਕਹਿੰਦਾ ਵੇਖ ਤੇਰੇ ਜਹਾਜ਼ ਦੇ ਕਿੱਲ ਲੱਗੇ ਹੀ ਉਹ ਸਾਡੇ ਮੋਢੇ ਦੇ ਵਿੱਚ। ਤੇ ਸਤਿਗੁਰੂ ਜੀ ਮੱਖਣ ਸ਼ਾਹ ਲਬਾਣੇ ਨੂੰ ਫਿਰ ਕਹਿੰਦੇ ਆ, ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ ਓਏ ਮੋਢੇ ਤੇ ਨਿਸ਼ਾਨ ਵੇਖ ਲੈ, ਤੇਰਾ ਡੁੱਬਦਾ ਜਹਾਜ਼ ਬੰਨੇ ਲਾਇਆ ਓਏ ਮੋਢੇ ਤੇ ਨਿਸ਼ਾਨ ਵੇਖ ਲੈ, ਸੁੱਖ ਪੰਜ ਸੌ ਤੂੰ ਪੰਜਾਂ ਨੂੰ ਚੜਾਇਆ ਤੇਰਾ ਦਿੱਤਾ ਦਾਨ ਵੇਖ ਲੈ, ਸੁੱਖ ਪੰਜ ਸੌ ਤੂੰ ਪੰਜਾਂ ਨੂੰ ਚੜਾਇਆ ਤੇਰਾ ਦਿੱਤਾ ਦਾਨ ਵੇਖ ਲੈ।
ਸੋ ਐਸੇ ਸਥਾਨ ਤੇ ਜਾ ਰਹੇ ਅੱਜ ਤੇ ਤੁਹਾਨੂੰ ਵੀ ਕਰਾਉਂਦੇ ਆ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ ਤੇ ਨਾਲੇ ਭੋਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਹ ਪੂਰਾ ਸ਼ਬਦ ਜਿਹੜਾ ਵਾ ਗਾੜੀ ਪ੍ਰਭਾਤ ਫੇਰੀਆਂ ਜਦੋਂ ਚੱਲਣੀਆਂ ਵਾ ਉਦੋਂ ਕਿਤੇ ਸੁਣਾਇਆ ਜਾਊਗਾ ਤੁਹਾਨੂੰ। ਤੇ ਤੂੰ ਤਿਆਰ ਹੋ ਗਈ ਲੱਗਦੀ?
ਆਹੋ, ਹੁਣ ਟਾਈਮ ਥੋੜਾ ਹੋਣ ਕਰਕੇ ਅਸੀਂ ਕਿਹਾ ਚੱਲ ਮੱਥਾ ਟੇਕ ਆਉਂਦੇ ਅੱਜ।
ਹਾਂ, ਤੇ ਬਾਕੀ ਤੁਹਾਨੂੰ ਵੀ ਚਲੋ ਕਰਾਉਂਦੇ ਆ ਦਰਸ਼ਨ।
ਗੁਰ ਗੁਰਵਰ ਦਾ ਬਰਥਡੇ ਸੀ ਤੇ ਛੁੱਟੀ ਕੀਤੀ ਸੀ ਵੀਡੀਓ 'ਚ, ਤੇ ਉਹ ਤੇ ਆਂਦੇ ਸੀ ਬਰਥਡੇ ਤੇ ਤੁਸੀਂ ਆਓ, ਤੇ ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਅਸੀਂ ਬਾਅਦ ਚ ਆ ਜਾਂਗੇ ਤੇ ਅਸੀਂ ਮੱਥਾ ਟੇਕ ਆਈਏ ਪਹਿਲਾਂ।
ਹਾਂ, ਅੱਜ ਛੁੱਟੀ ਦਾ ਕਰਕੇ ਹੀ ਹੈ ਕਿ। ਹਾਂ,
ਇਸ ਕਰਕੇ ਅਸੀਂ ਫਿਰ ਹੁਣ ਮੱਥਾ ਟੇਕ ਕੇ ਆਣ ਕੇ ਤੇ ਫੇਰ ਜਾਣਾ ਵਾ ਬਾਅਦ ਚ।
ਤੂੰ ਹੋ ਗਈ ਹੈ ਤਿਆਰ ਹੁਣ?
ਨਹੀਂ, ਮੈਂ ਤਿਆਰ ਹਾਂ, ਹੁਣ ਤੁਸੀਂ ਦੋਨੇ ਪਾ ਲਓ ਫਿਰ।
ਚੱਲ ਮੈਂ ਵੀ ਕੱਪੜੇ ਪਾ ਲਏ ਬਸ।
ਠੀਕ ਆ, ਸਤਿ ਸ੍ਰੀ ਅਕਾਲ।
ਆਹ ਚਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉੱਥੇ ਜਾ ਕੇ ਮਿਲਾਉਂਦੇ ਤੁਹਾਨੂੰ।
ਹਾਂਜੀ, ਕਰਾਉਂਦੇ ਤੁਹਾਨੂੰ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ। ਹਾਂਜੀ ਸਾਧ ਸੰਗਤ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਇਹ ਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਅੱਗੇ ਚੱਲ ਕੇ ਕਰਾਉਂਦੇ ਤੁਹਾਨੂੰ ਦਰਸ਼ਨ। ਸੱਚੇ ਪਾਤਸ਼ਾਹ ਕਿਰਪਾ ਕਰੇ ਦਾਤਾ, ਮਾਲਕ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ, ਸਭ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ।
ਪਰ ਲੱਗਾ ਮਹਾਰਾਜ ਬਿਲਕੁਲ ਖਤਮ ਹੈ। ਧਰਤੀ ਦੇ ਵਿੱਚ ਵੀ ਇੱਕ ਵਾਰੀ ਪੈਣੀ ਹੈ ਤੇ ਸਵੇਰ ਹੋਏਗੀ ਜਦੋਂ ਉਹਨੇ ਆਪਣੇ ਘਰ ਨੂੰ ਵੜ ਕੇ ਆਉਣਾ ਆ। ਪਰ ਇਹ ਵੀ ਤੁਹਾਨੂੰ ਮੈਂ ਕਹਿਣਾ ਵੀ ਇੱਕ ਵਾਰ ਧਰਤੀ ਦਾ ਮਾਲਕ ਦੇ ਕੇ ਉਸ ਤੋਂ ਬਾਅਦ ਫੇਰ ਸ਼ਬਦ ਆ
ਸਾਰੀਆਂ ਸੰਗਤਾਂ ਬੈਠੀਆਂ ਕਥਾ ਸੁਣ ਰਹੀਆਂ।
ਦਾ
ਇੱਧਰ ਸਾਡੇ ਸੇਵਾਦਾਰ ਵੀਰ ਬੈਠੇ ਆ।
ਕਹਿ ਕੇ ਆਪੋ ਆਪਣੇ ਘਰ ਨੂੰ ਚਲੇ ਗਏ। ਅੱਜ ਵੀ ਕਿਤੇ ਬੱਚੇ ਖੇਡਦੇ ਹੋਣ ਤੇ ਖੇਡਦਾ ਹਨੇਰਾ ਹੋਣਾ ਹੈ ਨਾ,
ਇਹ ਦਰਬਾਰ ਸਾਹਿਬ ਸਾਹਮਣੇ,
ਬਿੱਲ ਲੈ ਕੇ ਹੁਣ ਖੇਤੀ ਲਾਣੀ ਉਹ ਸਵੇਰੇ ਨੂੰ ਆ ਕੇ ਦੇਣੀ ਉਹਨੂੰ।
ਇਹ ਭੋਰਾ ਸਾਹਿਬ ਆ।
ਤੇ ਇਸੇ ਤਰ੍ਹਾਂ ਬਾਬਾ ਚੱਲ
ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ ਕਰੋ ਦਰਸ਼ਨ ਦਿਦਾਰੇ।
ਸਵੇਰੇ ਵੀ ਲਿਆਂਦਾ ਆ ਕੇ
ਸਾਰੀਆਂ ਸੰਗਤਾਂ, ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਮੇਰਾ ਮਾਲਕ।
ਸਵੇਰੇ ਕੇ ਸਾਰੇ ਬੱਚੇ ਆਪੋ ਆਪਣੇ ਘਰਾਂ ਨੂੰ ਚਲੇ ਗਏ
ਇਹ ਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ।
ਤੇ ਸਾਰਿਆਂ ਬਾਲਕਾਂ ਨੇ ਆਪੋ ਆਪਣੇ ਘਰ ਦੇ ਵਿੱਚ ਵਿਸ਼ਰਾਮ ਕੀਤਾ।
ਹਾਂਜੀ,
ਥੱਕੇ ਸੀ, ਜਾਂਦੇ ਹੀ ਸੌਂ ਕੇ ਥੋੜਾ ਬਹੁਤ ਛਕ ਕੇ। ਪਰ ਪਰਮੇਸ਼ਰ ਦਾ ਕੋਈ ਭਾਣਾ ਇਸ ਤਰ੍ਹਾਂ ਦਾ ਵਾਪਰਿਆ ਰਾਤ ਕਿ ਜਿੱਥੇ ਮੋਹਨ ਸੁੱਤਾ ਸੀ ਉਹਦੇ ਘਰ ਦੇ ਵਿੱਚ ਕਿਤੇ ਉਹ ਸੱਪ ਨਿਕਲ ਆਇਆ, ਕਾਲੇ ਰੰਗ ਦਾ, ਤੇ ਕਾਲੇ ਰੰਗ ਦੇ ਸੱਪ ਡੰਗ ਮਾਰਤਾ।
ਸਾਹਮਣੇ ਦਰਬਾਰ ਸਾਹਿਬ ਆ, ਇੱਥੇ ਕਥਾ ਹੋ ਰਹੀ ਆ।
ਜਦੋਂ ਡੰਗ ਮਾਰਿਆ ਨੇ ਚੀਕ ਮਾਰੀ,
ਨਾਲ ਹੀ ਤੁਹਾਨੂੰ ਹੁਕਮਨਾਮੇ ਦੇ ਦਰਸ਼ਨ ਵੀ ਕਰਾਉਂਦੇ ਆ।
ਪਰਿਵਾਰ
ਅੱਜ ਜੋ ਹੁਕਮਨਾਮਾ ਆਇਆ ਸਾਧ ਸੰਗਤ ਜੀ,
ਕਰਦੇ ਰਹੇ, ਹਕੀਮਾਂ ਵੈਦਾਂ ਨੂੰ ਸੱਦ ਕੇ ਆਏ, ਬੜਾ ਯਤਨ ਕੀਤਾ, ਮਣਕੇ ਲਾਏ, ਦਵਾਈਆਂ ਦਿੱਤੀਆਂ, ਜੜੀ ਬੂਟੀਆਂ ਲਾਈਆਂ, ਪਰ ਸਵੇਰ ਹੁੰਦਿਆਂ ਸਾਰ ਮੋਹਨ ਬਾਲਕ ਮਰ ਗਿਆ।
ਬਾਹਰੋਂ ਹੀ ਦਰਸ਼ਨ ਕਰਾਵਾਂਗੇ।
ਮਾਤ ਪਿਤਾ ਤੇ ਨੰਦਨ ਏਕ।
ਇਹ ਮਾਤਾ ਪਿਤਾ ਦਾ ਇੱਕੋ ਹੀ ਪੁੱਤ ਕਰਕੇ ਸਾਨੂੰ ਛੱਡ ਗਿਆ ਹੈ।
ਦਰਬਾਰ ਸਾਹਿਬ ਦਾ
ਰੋਦਨ ਉੱਚੇ ਸ਼ਬਦ ਪੁਕਾਰ।
ਪਿਛਲਾ ਹਿੱਸਾ, ਬੈਕ ਸਾਈਡ।
ਇਹ ਤਾਂ ਕਹਿੰਦੇ ਰੋਂਦੇ ਰਹੇ, ਉੱਚੀ ਉੱਚੀ ਪੁਕਾਰਾਂ ਕਰਦੇ ਹਨ
ਅੱਗੋਂ ਤੁਹਾਨੂੰ ਅੱਗੇ ਦਿਖਾ ਲਏ, ਪਹਿਲਾਂ ਫਸਟ ਦਿਖਾਇਆ ਸੀਗਾ, ਹੁਣ ਬੈਕ ਸਾਈਡ।
ਵੇਖਤ ਬਾਸੇ ਬਹੁਤ ਹਉਕਾਰ।
ਤੇ ਬਹੁਤ ਹੀ ਸ਼ੋਰ ਦੇ ਨਾਲ, ਡਰ ਦੇ ਨਾਲ ਆਪਣਾ ਸਿਰ ਵੀ ਪਿੱਟਣ ਲੱਗ ਪਏ।
ਸੰਗਤਾਂ ਸਾਰੀਆਂ ਨਤਮਸਤਕ ਹੋ ਕੇ ਬੜੇ ਅਦਬ ਤੇ ਸਤਿਕਾਰ ਨਾਲ ਕਥਾ ਸੁਣ ਰਹੀਆਂ।
ਜਿਹੜੇ ਆਂਢੀ ਗੁਆਂਢੀ ਜਦੋਂ ਉਹਨਾਂ ਸੁਣਿਆ ਵੀ ਇਹਨਾਂ ਦੇ ਘਰੇ ਕੀ ਹੋ ਗਿਆ, ਕਿਉਂ ਆ, ਤੇ ਦੌੜ ਦੌੜ ਕੇ ਆਏ ਹਨ।
ਇਹ ਗੁਰਦੁਆਰਾ ਮੰਜੀ ਸਾਹਿਬ, ਜਦੋਂ ਮੱਖਣ ਸ਼ਾਹ ਲਬਾਣੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪ੍ਰਗਟ ਕੀਤਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇੱਥੇ ਦੀਵਾਨ ਸਜਾਇਆ ਸੀਗਾ
ਆ ਕੇ ਵੇਖਿਆ ਵੀ ਮੋਹਨ ਪੁੱਤਰ ਇਹਨਾਂ ਦਾ ਚੜ੍ਹਾਈ ਕਰ ਹਾਏ ਹਾਏ ਕਹਿੰਦੇ ਹੋਏ ਉਹ ਵੀ ਵਿਰਲਾਪ ਕਰਦੇ ਹਨ।
ਤੇ ਇੱਥੇ ਇੱਕ ਧੀਰਮਲ ਦੇ ਹਾਥੀ ਸੀਏ ਮਸੰਦ ਨੇ ਗੁਰੂ ਉੱਪਰ ਗੋਲੀ ਚਲਾਈ ਸੀ,
ਕਹਿੰਦੇ ਇਹ ਗੁਰਮੁਖ ਮਹਾਰਾਜ, ਤੁਹਾਡੇ ਦੇ ਉੱਤੇ ਬੜਾ ਵੱਡਾ ਦੁੱਖ, ਬੜਾ ਵੱਡਾ ਮੁਸੀਬਤਾਂ ਦਾ ਪਹਾੜ ਆ ਕੇ ਡਿੱਗ ਪਿਆ ਏ, ਕਿੱਡਾ ਸੋਹਣਾ ਬਾਲਕ ਸੀ ਤੁਹਾਡਾ।
ਜਿਹੜੀ ਗੁਰੂ ਸਾਹਿਬ ਜੀ ਦਾ ਕੋਈ ਵੀ ਨੁਕਸਾਨ ਕੀਤੇ ਬਿਨਾਂ ਅੱਗੇ ਅੱਗੇ ਲੰਘ ਗਈ।
ਪੁੱਤਰ ਦਸਿਓ ਸੱਪ ਤੇ ਮਰਿਐ।
ਹਾਂਜੀ ਹਾਂਜੀ
ਇੱਕ ਪੁੱਤਰ ਸੀ, ਉਹ ਸੱਪ ਨੇ ਡੰਗ ਮਾਰ ਕੇ ਮਾਰ ਦਿੱਤਾ ਹੈ।
ਸੁਣੇ ਵੇਖਤ ਆਵੈ।
ਜਦੋਂ ਇੱਕ ਨੇ ਸੁਣਿਆ ਤੇ ਦੂਸਰਾ ਪੁੱਤਰ ਵੀ ਉਹਨੇ ਘੱਲਿਆ ਵੀ ਬੜਾ ਰੋਣਾ ਹੋ ਗਿਆ, ਕਹਿੰਦਾ ਵੀ ਉਹਨਾਂ ਦਾ ਮੋਹਨ ਮਰ ਗਿਆ ਏ।
ਹਾਂਜੀ ਹਾਂਜੀ ਆਹ ਕਰੋ ਭੋਰਾ ਸਾਹਿਬ ਦੇ ਦਰਸ਼ਨ। ਇਹ ਗੁਰਦੁਆਰਾ ਭੋਰਾ ਸਾਹਿਬ।
ਫਿਰ ਅੱਗੇ ਤੋਂ ਅੱਗੇ ਦੱਸੀ ਜਾਂਦੇ ਹਨ।
ਜੋ ਜੋ ਸੁਣੇ ਸੋ ਸੋ ਦਿਲ ਭਾਵੈ।
ਜਿਹੜਾ ਜਿਹੜਾ ਵੀ ਸੁਣਦਾ ਏ ਤੇ ਬਹੁਤ ਹੀ ਸ਼ੋਕ ਦੇ ਸਹਿਤ ਹੁੰਦਾ ਏ, ਕਿਉਂਕਿ ਖੇਡਦਿਆਂ ਹੋਇਆਂ ਬਾਬਾ ਅਟੱਲ ਰਾਏ ਦੇ ਨਾਲ ਉਹ ਸਾਰੇ ਵੇਖਦੇ ਸਨ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਭਲੀ ਰਾਤ
ਕਹਿੰਦੇ ਵੀ ਵੇਖੋ ਵੀ ਕਿੰਨੀ ਮਾਇਆ ਹੈ, ਸਾਰੇ ਪੁੱਤ ਇੱਕੋ ਹੀ ਪੁੱਤਰ ਸੀ।
ਜੋ ਸਾਗਰ ਹਾਥੀ
ਹੁਣ ਅਟਾਰੀ ਰਾਤ ਸੱਪ ਦੇ ਡੰਗ ਕਰਕੇ ਮੌਤ ਹੋ ਗਈ ਹੈ।
ਗਾਉ ਜੌਨਪੁਰ ਮਹਿ ਤੇ ਆਨ।
ਸਾਰੇ ਹੀ ਅੰਮ੍ਰਿਤਸਰ ਸ਼ਹਿਰ ਵਿੱਚ ਇਹਦਾ ਬਿਰਤਾਂਤ ਫੈਲ ਗਿਆ।
ਤਹਿ ਤਹਿ ਭਇਓ ਸਕਲ ਬਖਿਆਤ।
ਜਿੱਥੇ ਕਿਤੇ ਸਾਰਿਆਂ ਵਿੱਚ ਇਹ ਗੱਲ ਬਖਿਆਤ ਪ੍ਰਗਟ ਪ੍ਰਸਿੱਧ ਹੋ ਗਈ ਵੀ ਬਾਬਾ ਅਟੱਲ ਰਾਏ ਜੀ ਦੇ ਨਾਲ ਜੋ ਖੇਡਦਾ ਸੀ ਨਾ ਕੋਟਕਪੂਰ ਸ਼ਾਹੂਕਾਰ ਦਾ ਸੇਠ ਦਾ ਬੱਚਾ ਮੋਹਨ, ਉਹਨੂੰ ਰਾਤ ਕਾਲੇ ਸੱਪ ਨੇ ਡੰਗ ਮਾਰਿਆ ਏ ਤੇ ਉਹ ਚੜ੍ਹਾਈ ਕਰ ਗਿਆ ਹੈ।
ਇਹ ਹੈ ਜੀ ਭੋਰਾ ਸਾਹਿਬ,
ਇਦਾਂ ਅਗਲੀ ਸਵੇਰੇ ਉਹ ਬਾਬਾ ਅਟੱਲ ਰਾਏ ਜੀ ਆਉਂਦੇ ਨੇ, ਕੌਤਕ ਕਰਦੇ ਹਨ, ਜਿਹੜਾ ਕੌਤਕ ਸੀ ਉਹਨਾਂ ਦੇ ਵੀ ਅਕਾਲ ਪਿਤਾ ਨੇ
ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮੱਖਣ ਸ਼ਾਹ ਲਬਾਣੇ ਦਾ ਬੇੜਾ ਬੰਨੇ ਲਾਇਆ ਸੀਗਾ। ਹਾਂਜੀ, ਕਰਾਉਣੇ ਤੁਹਾਨੂੰ ਸਾਧ ਸੰਗਤ ਜੀ ਦਰਸ਼ਨ।
ਇਹ ਕੋਈ ਸੰਤ ਆਪਣਾ
ਵਾਹ, ਇਹ ਹੈ ਭੋਰਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ।
ਘਰੇ ਜਾਂਦੇ ਉਧਰ ਚੱਲ ਕੇ ਅੰਮ੍ਰਿਤਸਰ ਸਾਹਿਬ ਆਪਾਂ ਹਰਿਮੰਦਰ ਸਾਹਿਬ ਜਾਈਏ, ਉਦੋਂ ਹੀ।
ਇਹ ਭੋਰਾ ਸਾਹਿਬ ਆ ਸਾਧ ਸੰਗਤ ਜੀ।
ਨਾਲ ਨਾਲ ਬਾਗ ਬਗੀਚਾ ਵੀ ਲੱਗਾ। ਫੁੱਲ ਵੇਖੋ ਕਿੰਨੇ ਪਿਆਰੇ ਲੱਗੇ ਆ, ਕਿੰਨੀ ਸੋਹਣੀ ਪਾਰਕ ਬਣਾਈ ਆ। ਆਹ ਜੇ ਗੁਰੂ ਦਾ ਲੰਗਰ ਹਾਲ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ। ਆ ਜਾਣ ਦੀ ਜੀ ਆਂਟੀ ਲੰਗਰ ਖਾਣ। ਆ ਭੈਣ ਜੀ ਸਾਨੂੰ ਮਿਲੇ ਆ ਸਾਡੇ ਸਬਸਕ੍ਰਾਈਬਰ। ਇਹਨਾਂ ਦਾ ਪਿੰਡ ਬਾਬਾ ਬਕਾਲਾ ਸਾਹਿਬ ਹੀ ਆ ਨਾ? ਅੱਛਾ ਅੱਛਾ। ਤੇ ਸਾਰੀਆਂ ਕਹਿੰਦੇ ਵੀਡੀਓ ਵੇਖਦੇ, ਤੁਹਾਡੇ ਬਲੌਗ ਵੀ ਵੇਖਦੇ ਆ ਤੇ ਵੀਡੀਓ ਵੇਖਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਭੈਣ ਜੀ ਤੁਹਾਡਾ, ਤੁਸੀਂ ਸਾਨੂੰ ਮਿਲੇ ਆ।
ਧੰਨਵਾਦ ਬਾਬਾ ਜੀ ਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਤੁਹਾਡਾ ਵੀ ਧੰਨਵਾਦ ਆ। ਤੁਸੀਂ ਚਲੋ ਇਹ ਆ ਵੀ ਸਾਡੀਆਂ ਵੀਡੀਓ ਵੇਖਦੇ ਆ ਤੇ ਬਹੁਤ ਬਹੁਤ ਧੰਨਵਾਦ, ਸਾਨੂੰ ਲਾਈਕ ਕਰਦੇ ਤੁਸੀਂ। ਤੇ ਇਹ ਨਹੀਂ ਕੋਈ ਨਹੀਂ, ਫੇਰ ਕਿਤੇ ਹੈ।
ਆਹ ਆਪਾਂ ਜਾਂਦੇ ਚਾਹ ਪਾਣੀ ਪੀਣੀ।
ਚਲੋ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੂਟ ਤੇ ਅੱਗੇ ਖਰੀਦ ਕੇ ਦੇ ਦਿੱਤੇ ਆ ਤੇ ਹੁਣ ਚੁੰਨੀਆਂ ਦੀ ਵਾਰੀ ਆ ਗਈ।
ਮੈਂ ਹੁਣ ਚੁੰਨੀਆਂ ਲੈ ਲੈਣੀ, ਅੱਜ ਬਾਬੇ ਘਰ ਆਏ ਆ।
ਨੌਵਾਂ ਰਾਣੀ ਆਂਦੀ ਆ ਵੀ ਚੁੰਨੀਆਂ ਲੈ ਕੇ ਆਇਓ ਜ਼ਰੂਰ, ਹੈ ਨਾ?
ਜੇ ਤੁਹਾਨੂੰ ਵੀ ਕੋਈ ਪਸੰਦ ਆ ਤਾਂ ਦੱਸ ਦਿਓ, ਤੁਹਾਨੂੰ ਵੀ ਖਰੀਦ ਦਿੰਨੇ ਆ।
ਹਾਂ,
ਕਿਹੜਾ ਕਲਰ ਪਸੰਦ ਵਾ ਦੱਸ ਦਿਓ ਸਾਰੇ ਜਾਣੇ।
ਹੁਣ ਐਡੀ ਛੇਤੀ ਨਹੀਂ ਨਾ ਦੱਸ ਸਕਦੇ, ਉਹਨਾਂ ਕਮੈਂਟਾਂ 'ਚ ਹੀ ਦੱਸਣਾ।
ਕੋਈ ਨੀ, ਮੈਂ ਤਿੰਨ ਲੈ ਲਈਆਂ ਵਾ।
ਹਾਂ
ਜੇ ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋ, ਦੂਜੀ ਵਾਰ ਆਵਾਂਗੇ ਤੇ ਫਿਰ ਹੋਰ ਲੈ ਜਾਂਗੇ। ਆ ਦੁਕਾਨ ਤੇ ਬਹੁਤ ਵਧੀਆ ਚੁੰਨੀਆਂ ਮਿਲਦੀਆਂ, ਜਦੋਂ ਵੀ ਆਓ ਇੱਥੋਂ ਲੈ ਕੇ ਜਾਓ।
ਹਾਂ ਹਾਂ ਆਹ ਭੈਣ ਜੀ ਹੁੰਦੇ ਦੁਕਾਨ ਤੇ, ਉਹ ਮੇਰੇ ਵੀਰ ਨਾਲ ਹੀ ਟੇਲਰ ਦਾ ਕੰਮ ਕਰਦੇ, ਨਾਲ ਕੱਪੜਾ ਵੇਚਦੇ ਵੀ, ਚੁੰਨੀਆਂ ਵੇਚਦੇ ਮੇਰੇ ਰੁਮਾਲਾ ਸਾਹਿਬ।
ਭਾਜੀ ਵੀ ਉਹ ਸਾਰਾ ਕੁਛ ਹੀ ਆ,
ਤੇ ਵੇਖੋ ਕਿੰਨੇ ਪਿਆਰੇ ਕਲਰ। ਜਦੋਂ ਵੀ ਕਿਤੇ ਬਾਬਾ ਬਕਾਲਾ ਸਾਹਿਬ ਦਰਸ਼ਨ ਦਿਦਾਰੇ ਕਰਨ ਵਾਸਤੇ ਆਓ, ਇਸ ਦੁਕਾਨ ਤੇ ਜ਼ਰੂਰ ਆਇਓ। ਇਹ ਸਾਡੇ ਵੀਰਾਂ ਦੀ ਚੁੰਨੀਆਂ ਦੀ ਦੁਕਾਨ ਹੀ ਆ ਸਾਰੀ।
ਚੁੰਨੀਆਂ ਵੀ ਆ, ਹੋਰ ਵੀ ਆ ਬੜਾ ਕੁਛ।
ਚੁੰਨੀਆਂ ਵੀ ਆ, ਰੁਮਾਲਾ ਸਾਹਿਬ ਵੀ ਮਿਲਦੇ ਆ।
ਰੱਖੜੀ ਵੀ ਆਈ ਆ, ਰੱਖੜੀਆਂ ਵੀ ਆ ਗਈਆਂ ਨਵੀਆਂ ਨਵੀਆਂ।
ਹਾਂ, ਰੱਖੜੀਆਂ ਵੀ ਆ ਗਈਆਂ ਸੱਚ, ਭੈਣਾਂ ਵਾਸਤੇ ਰੱਖੜੀਆਂ ਵੀ। ਹਾਂ, ਇਹ ਸਾਡੇ ਵੀਰ, ਹਾਂ, ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰੇ।
ਬਾਬਾ ਹਰ ਇੱਕ ਤੇ ਚੜ੍ਹਦੀ ਕਲਾ ਰੱਖੇ, ਚੰਗਾ ਚੰਗਾ ਟਾਈਮ ਲਿਆਵੇ।
ਇਹ ਸਾਡੇ ਵੀਰ ਭੈਣ ਸਾਡੀ ਬੈਠੇ ਆ ਰੋਜੀ ਰੋਟੀ ਕਮਾਉਣ ਵਾਸਤੇ, ਬੱਚਿਆਂ ਵਾਸਤੇ। ਮਾਲਕ ਕਿਰਪਾ। ਇਹ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਹੀ ਆ। ਜਦੋਂ ਆਪਾਂ ਮੱਥਾ ਟੇਕ ਕੇ ਬੈਕ ਸਾਈਡ ਆਵਾਂਗੇ ਨਾ, ਸੱਜੇ ਹੱਥ ਤੁਰੇ ਆਉਣਾ, ਅੱਗੇ ਨਾਲ ਫਰੂਟਾਂ ਦੀ ਦੁਕਾਨ ਤੇ ਨਾਲ ਆ ਪ੍ਰਸ਼ਾਦ ਦੀ ਦੁਕਾਨ ਤੇ ਨਾਲ ਹੀ ਇਹਨਾਂ ਦੇ।
ਚੁੰਨੀਆਂ ਦੇ ਪੈਸੇ ਮੈਂ ਦੇਣੇ ਆ।
ਨਹੀਂ, ਜਦੋਂ ਤੁਸੀਂ ਨਾਲ ਆਏ ਤੁਸੀਂ ਦੇਣੇ ਆ।
ਚੱਲ ਲੈ ਲਈਏ ਚੁੰਨੀਆਂ।
ਲੈ ਲਈਆਂ।
ਚਲੋ ਵਧੀਆ, ਠੀਕ ਆ।
ਆ ਲਓ ਆਪਣਾ ਪਰਸ।
ਲਿਆਓ ਜੀ ਲਿਆਓ।
ਨਹੀਂ,
ਦੁਕਾਨ ਦਾ ਕੀ ਨਾਮ ਆ?
ਪਤਾ ਨਹੀਂ।
ਕਾਲਜੀ ਏਟ, ਕਾਲਜੀ ਏਟ ਟੇਲਰ, ਇਹ ਆ ਦੁਕਾਨ ਇਹਨਾਂ ਦੀ। ਹਾਂ ਠੀਕ ਆ ਜੀ, ਬਹੁਤ ਵਧੀਆ, ਬੜਾ ਖੁਸ਼ੀ ਦਾ ਮਾਹੌਲ।